ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ, ਭਾਇ ਸਭ ਥਾਈ ਹੋਏ ਸਹਾਇ। ਵਾਲੀਏ ਕੁੱਲ ਆਲਮ, ਚਵਰ ਛਤਰ ਤਖਤ ਦੇ ਮਾਲਕ, ਸਾਹਿਬ ਕਮਾਲ, ਜਗਦੀ ਜੋਤ, ਪ੍ਰਤੱਖ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਦੇ ਵਿੱਚ ਗੁਰੂ ਨਾਲ ਪਿਆਰ ਕਰਨ ਵਾਲੀਆਂ ਰੂਹਾਂ ਤੇ ਸ਼ਹੀਦਾਂ ਦੀ ਸੋਚ ਨੂੰ ਸਮਰਪਿਤ ਹੋ ਕੇ ਜਿੰਨੇ ਵੀ ਤੁਸੀਂ ਜੁੜ ਕੇ ਬੈਠੇ ਹੋ, ਅੰਦਰੋਂ ਮਹਾਰਾਜ ਨੂੰ ਸੀਸ ਨਵਾਈਏ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਉਸ ਮਹਾਰਾਜ ਦਾ, ਜਿਸ ਮਹਾਰਾਜ ਨੇ ਤਰਸ ਕਰਕੇ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸਾਂ ਸਦਕਾ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਨੂੰ ਜਿੱਤ ਪ੍ਰਾਪਤ ਕਰਾਈ ਤੇ ਉਹਨਾਂ ਦੇ ਨਾਲ ਹੀ ਨੌਜਵਾਨ ਦਿਲਾਂ ਦੀ ਧੜਕਣ ਭਾਈ ਅੰਮਿ੍ਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਖਡੂਰ ਸਾਹਿਬ ਦੀ ਧਰਤੀ ਤੋਂ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ। ਜੋ ਇਸ ਜਿੱਤ, ਜਿਹੜੀ ਜਿੱਤ ਦਾ ਸਿਹਰਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਸ਼ਹੀਦਾਂ ਸਿੰਘਾਂ ਨੇ ਇਹ ਕਲਾ ਵਰਤਾਈ ਹੈ ਤੇ ਕਲਾ ਵਰਤਦੀ ਹੈ ਤੇ ਵਰਤਦੀ ਰਹੇਗੀ। ਜੌਹਲ ਜੀ ਨੇ ਵਿਸ਼ੇ ਦੋ ਦੱਸੇ ਸੀ। ਮੇਨ ਮੋਟਿਵ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਥਾਨ, ਦੋ ਉਹਨਾਂ ਨੇ ਅੱਜ ਮੇਨ ਗੱਲਾਂ ਰੱਖੀਆਂ ਸੀ ਕਿ ਜਿਹੜੇ ਸਿੱਖ ਕੌਮ ਦੇ ਬੰਦੀ ਸਿੰਘ ਨੇ, ਜਿਨ੍ਹਾਂ ਨੂੰ ਤੀਹ ਤੀਹ ਸਾਲ ਤੋਂ ਲੰਮਾ ਸਮਾਂ ਹੋ ਗਿਆ, ਭਾਈ ਰਾਜੋਆਣਾ, ਜਗਤਾਰ ਸਿੰਘ ਤਾਰਾ ਹਵਾਰਾ, ਭਾਈ ਦਿਲਾਵਰ ਸਿੰਘ ਜੀ, ਜੋ ਜਿੰਨੇ ਵੀ ਸਿੰਘ, ਤੇ ਉਹਨਾਂ ਦੇ ਨਾਲ ਜਿਹੜੀ ਅੱਜ ਦੀ ਸਮੇਂ ਦੀ ਸਰਕਾਰ, ਮਦਾਰੀ ਵਾਲਾ ਮੁੱਖ ਮੰਤਰੀ, ਜਿਸ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭਾਈ ਅੰਮਿ੍ਤਪਾਲ ਸਿੰਘ ਜੀ ਦੇ ਨਾਲ ਉਹਨਾਂ ਦੇ ਅਨੇਕ ਸਿੰਘਾਂ ਨੂੰ ਬੰਦੀ ਕੀਤਾ, ਉਸ ਏਜੰਡੇ ਦੇ ਤਹਿਤ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਥਾਨ ਬਾਬਾ ਬਕਾਲਾ ਸਾਹਿਬ ਵਿਖੇ ਉੱਨੀ ਅਗਸਤ ਨੂੰ ਜਿਹੜਾ ਮਹਾਨ ਇਕੱਠ ਰੱਖਿਆ ਹੈ, ਭਾਈ ਅੰਮਿ੍ਤਪਾਲ ਸਿੰਘ ਜੀ ਖਾਲਸਾ ਦੇ ਪਿਤਾ ਜੀ ਤੇ ਪਾਰਲੀਮੈਂਟ ਤੋਂ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜਿਹੜੀ ਉਸ ਇਕੱਠ ਦੀ ਰਹਿਨੁਮਾਈ ਕਰ ਰਹੇ ਨੇ।
ਇਸ ਇਕੱਠ ਨੂੰ ਆਪਾਂ ਇਸ ਤਰ੍ਹਾਂ ਦੇਖਣਾ ਹੈ, ਥੋੜੀ ਜਿਹੀ ਸਮਝਣ ਦੀ ਲੋੜ ਆ। ਸਿੱਖ ਕੌਮ ਨੇ ਜਦੋਂ ਵੀ ਕੋਈ ਜਿੱਤ ਪ੍ਰਾਪਤ ਕੀਤੀ ਹੈ ਤੇ ਅਰਦਾਸ ਕਰਕੇ ਹੀ ਪ੍ਰਾਪਤੀ ਹੋਈ ਹੈ, ਭਾਵੇਂ ਉਹ ਚੋਣਾਂ ਹੈ ਤੇ ਭਾਵੇਂ ਉਹ ਜੰਗ ਦਾ ਮੈਦਾਨ ਹੈ। ਚੋਣਾਂ ਤਾਜ਼ਾ ਮਿਸਾਲ ਸਿੱਖ ਕੌਮ ਨੇ ਦੋ ਪੰਥ ਲਈ ਅਹਿਮ ਜਿਹੜੇ ਸਿੱਖੀ ਦੇ ਵਿੱਚ ਵੱਡੇ ਚਿਹਰੇ ਉਹਨਾਂ ਨੂੰ ਐਮਪੀ ਬਣਾਇਆ, ਤੇ ਜੇ ਜੰਗ ਦਾ ਮੈਦਾਨ ਹੋਏ ਤੇ ਸਿੱਖ ਕੌਮ ਉਹਦੇ ਦੇ ਵਿੱਚੋਂ ਵੀ ਤਾਕਤ ਬਖਸ਼ ਕੇ ਮਹਾਰਾਜ ਉਹਨਾਂ ਨੂੰ ਅੱਗੇ ਲਿਆਉਂਦਾ, ਜਿਹਦੀ ਤਾਜ਼ਾ ਮਿਸਾਲ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਸਿੱਖਾਂ ਦਾ ਹਰਮੰਦਰ ਜਿਹਨੂੰ ਢਹਿ ਢੇਰੀ ਕਰ ਦਿੱਤਾ ਸੀ ਉਸ ਸਮੇਂ ਦੀ ਸਰਕਾਰ ਨੇ, ਉਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਫਖਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਜੀ, ਜਿਨ੍ਹਾਂ ਨੇ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਅਰਦਾਸ ਕੀਤੀ ਤੇ ਉਸ ਦੀ ਅਰਦਾਸ ਦੇ ਇਵਜ਼ ਦੇ ਵਿੱਚੋਂ ਜੋ ਸਿੱਖ ਕੌਮ ਦੇ ਸਿਰ ਚੜ੍ਹਿਆ ਕਰਜ਼, ਜੋ ਸਿੱਖ ਰੀਤੀ ਰਵਾਇਤਾਂ ਦੇ ਮੁਤਾਬਿਕ ਇੱਕ ਸੌ ਤਰਵੰਜਾ ਦਿਨਾਂ ਦੇ ਵਿੱਚ ਉਹਨੂੰ ਕੀਤੀ ਗਈ ਸਜ਼ਾ ਦਿੱਤੀ।
ਬੋਲੇ ਸੋ ਨਿਹਾਲ।
ਜਿਵੇਂ ਆਪਾਂ ਨੂੰ ਅੰਦਰੋਂ ਤਗੜੇ ਹੋਣ ਦੀ ਲੋੜ ਆ, ਗੁਰਬਾਣੀ ਦਾ ਵੀ ਪਵਿੱਤਰ ਫਰਮਾਨ ਹੈ, ਕੋਈ ਕਿਸੇ ਕੋ ਰਾਜ ਨਾ ਦੇ ਜੋ ਲੇ ਨਿਜ ਬਲ ਸੇ ਲੈ। ਤੇ ਮਹਾਰਾਜ ਨੇ ਸਾਡੇ ਖੂਨ ਦੇ ਵਿੱਚ ਇੱਕ ਐਸੀ ਫਿਤਰਤ ਪੈਦਾ ਕੀਤੀ ਹੈ, ਰਾਜ ਸਾਨੂੰ ਲੈਣਾ ਆਉਂਦਾ ਤੇ ਸਮਾਂ ਬਣ ਗਿਆ। ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਜਿਹੜੀ ਸਿੱਖ ਸੰਗਤ ਹੈ ਉਹਨਾਂ ਨੇ ਨਕਾਰ ਦਿੱਤਾ, ਤੇ ਪੂਰੀ ਸਿੱਖ ਕੌਮ ਦੀ ਜਿਹੜੀ ਅੱਖ ਭਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਾਲਸਾ ਦੇ ਸਿਰ ਤੇ ਆ। ਸੋ ਆਪਾਂ ਜਿੰਨੇ ਵੀ ਗੁਰੂ ਸਾਹਿਬਾਨ ਦੇ ਅਦਬ ਤੇ ਸਤਿਕਾਰ ਵਿੱਚ ਜੁੜ ਕੇ ਬੈਠੇ ਆ, ਅੰਦਰੋਂ ਆਪਾਂ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੋ ਬੰਦੀ ਸਿੰਘ ਨੇ ਉਹਨਾਂ ਦੀ ਜਲਦੀ ਤੋਂ ਜਲਦੀ ਰਿਹਾਈ ਕੀਤੀ ਜਾਵੇ। ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਡੇ ਆਪਣੇ ਸਿੰਘ ਫੜ ਕੇ ਤਾਂ ਦੇਣੇ ਸੀ ਇਹਨਾਂ ਨੇ, ਜਿਹੜੇ ਗਲਤ ਕੰਮ ਕਰਦੇ ਸੀ ਉਹਨਾਂ ਦੇ ਜਿਹੜੇ ਮੰਤਰੀ, ਦੇਣਾ ਉਹਨਾਂ ਨੂੰ ਨਹੀਂ ਦੇ, ਇਹਨਾਂ ਨੇ ਉਹਨਾਂ ਨੂੰ ਦਿੱਤਾ ਜਿਹੜੇ ਅੰਮ੍ਰਿਤ ਸੰਚਾਰ ਕਰਾਉਂਦੇ ਸੀ। ਸੋ ਮੈਂ ਬਹੁਤਾ ਲੰਮਾ ਸਮਾਂ ਨਹੀਂ ਬੋਲਣਾ, ਕਿਉਂਕਿ ਕੌਮ ਦੇ ਮਹਾਨ ਸ਼ਖਸੀਅਤਾਂ ਗੁਰੂ ਸਾਹਿਬਾਂ ਦੇ ਹਜ਼ੂਰ ਬੈਠੀਆਂ ਨੇ। ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਜਿਹੜੇ ਸੰਘਰਸ਼ ਦੀ ਨਬਜ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਉਹਨਾਂ ਦੇ ਨਾਲ ਸਰਦਾਰ ਗੁਰਸੇਵਕ ਸਿੰਘ ਜੀ ਜਵਾਹਰਕੇ। ਤੇ ਮੈਂ ਵਿਸ਼ੇਸ਼ ਧੰਨਵਾਦ ਕਰਦਾ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਭਾਈ ਜਗਦੀਸ਼ ਜਗਜੀਤ ਸਿੰਘ ਜੀ ਗਾਬਾ, ਮੈਂ ਛੋਟੀ ਜਿਹੀ ਗੱਲ ਦੱਸਣਾ ਇਹਨਾਂ ਦੀ, ਮੈਂ ਛੋਟਾ ਸੀ, ਜਦੋਂ ਵੀ ਬਾਪੂ ਜੀ ਨੂੰ ਇਹਨਾਂ ਨੇ ਸੱਦਿਆ, ਹਰ ਪੱਖ ਤੋਂ ਸਾਡੀ ਇਹਨਾਂ ਨੇ ਮਦਦ ਵੀ ਕੀਤੀ। ਔਖੇ ਸਮੇਂ 'ਚ ਹੁਣ ਵੀ ਉੱਥੇ ਸ਼ਹੀਦਾਂ ਦੀ ਯਾਦ 'ਚ ਅਸਥਾਨ ਤਿਆਰ ਕਰ ਰਹੇ ਸੀ। ਇੱਕ ਦਿਨ ਆਪ ਉਚੇਚੇ ਤੌਰ ਤੇ ਗਈ, ਸਮੁੱਚੀ ਕਮੇਟੀ ਇਹਨਾਂ ਦੀ ਦੇਖ ਕੇ ਆਈ ਸ਼ਹੀਦਾਂ ਦੀ ਯਾਦ 'ਚ। ਸੋ ਇਹ ਜਿਹੜੀ ਸਟੇਜ ਹੈ, ਪੰਥ ਦੀ ਸਟੇਜ ਆ, ਇਸ ਸਟੇਜ ਤੋਂ ਹਰੇਕ ਸਿੱਖ ਆਪਣੀ ਗੱਲ ਰੱਖਦਾ। ਤੇ ਵਿਸ਼ੇਸ਼ ਤੌਰ ਤੇ ਮੈਂ ਜੋ ਸਰਦਾਰ ਪਰਮਜੀਤ ਸਿੰਘ ਜੀ ਜੌਹਲ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਜਿਨ੍ਹਾਂ ਨੇ ਸਾਰੀਆਂ ਸੰਗਤਾਂ ਦੇ ਸਾਨੂੰ ਦਰਸ਼ਨ ਕਰਾਏ, ਸੋ ਮੈਂ ਅਖੀਰ ਦੇ ਵਿੱਚ ਬੇਨਤੀ ਕਰਦਾ, ਇਹਨੂੰ ਤੁਸੀਂ ਆਪਣਾ ਫਰਜ਼ ਸਮਝ ਕੇ ਉੱਥੇ ਪਹੁੰਚਣਾ। ਤੇ ਮੈਂ ਇਸ ਸਟੇਜ ਤੋਂ ਇੱਕ ਬੇਨਤੀ ਕਰਦਾ ਸਮੁੱਚੇ ਸਿੱਖ ਜਗਤ ਨੂੰ ਤੇ ਕਿਸਾਨ ਸੰਘਰਸ਼ੀਲ ਜਥੇਬੰਦੀਆਂ, ਕਿਸਾਨਾਂ ਵੀਰਾਂ ਨੂੰ ਮੈਂ ਇਸ ਕਰਕੇ ਬੇਨਤੀ ਕਰਦਾ, ਤੁਹਾਡੀਆਂ ਬੱਤੀ ਜਥੇਬੰਦੀਆਂ ਸੀ ਸਰਕਾਰ ਦੇ ਨਾਲ ਗੱਲ ਕਰਨੀ ਹੈ, ਤੇ ਮੈਂ ਬੱਤੀ ਨੂੰ ਨਿਮਰਤਾ ਨਿਉ ਕੇ ਉਹਨਾਂ ਦੇ ਚਰਨਾਂ 'ਚ ਸੀਸ ਨਿਵਾ ਕੇ ਬੇਨਤੀ ਕਰਦਾ, ਕਿਸਾਨ ਹੀ ਸਿੱਖ ਆ ਤੇ ਸਿੱਖ ਹੀ ਕਿਸਾਨ। ਤੇ ਜਿੱਦਣ ਤੁਸੀਂ ਦਿੱਲੀ ਦੇ ਵਿੱਚ ਸੰਘਰਸ਼ ਵਿੱਢਿਆ ਸੀ ਤੇ ਨੌਜਵਾਨ ਵੀਰਾਂ ਨੇ ਅੱਗੇ ਹੋ ਕੇ ਸਿਰ ਦਿੱਤੇ ਸੀ, ਇਹਨਾਂ ਤੋਂ ਬਗੈਰ ਆਪਣੀ ਗਤੀ ਨਹੀਂ ਆ। ਤੁਸੀਂ ਵੱਡੇ ਬਜ਼ੁਰਗ ਹੋ ਤੇ ਜੇ ਆਪਣੇ ਪੁੱਤ ਅੰਦਰ ਰਹਿਣਗੇ ਤੇ ਸਾਡੀਆਂ ਕਿਸਾਨ ਸੰਘਰਸ਼ੀਲ ਜਥੇਬੰਦੀਆਂ ਨੂੰ ਵੀ ਇੱਕ ਮਿਹਣਾ ਹੀ ਰਹਿਣਾ ਜੇ। ਸਮੁੱਚੇ ਸਿੱਖ ਜਗਤ ਦੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਦਿੱਲੀ ਦੇ ਵਿੱਚ ਬੱਤੀ ਸਰਕਾਰ ਦੇ ਨਾਲ ਗੱਲਾਂ ਕਰਦੀ, ਉਹਨਾਂ ਨੂੰ ਤੇ ਮੈਂ ਵਿਸ਼ੇਸ਼ ਤੌਰ ਤੇ ਸੱਦਾ ਦਿੰਦਾ ਇਸ ਸਟੇਜ ਤੋਂ ਵੀ ਤੁਸੀਂ ਉਸ ਦਿਨ ਉੱਥੇ ਕੱਲਾ ਕੱਲਾ ਹਰ ਜ਼ਿਲ੍ਹੇ, ਹਰ ਕਸਬੇ ਚੁਰਾਹੇ ਦੇ ਵਿੱਚੋਂ ਹਰੇਕ ਕਿਸਾਨ ਭਰਾ ਸਾਡਾ ਉੱਥੇ ਪਹੁੰਚੇ। ਇਹ ਸਾਡੀ ਨਸਲਾਂ ਦੀ ਲੜਾਈ ਹੈ, ਜੇ ਫਸਲਾਂ ਦੀ ਤੇ ਇਹ ਵੀ ਨਸਲਾਂ ਦੀ ਸਾਡੀ ਲੜਾਈ ਹੈ। ਇੱਕ ਇੱਕ ਸਾਡਾ ਬੱਚਾ ਹੈ, ਜੇ ਅੱਜ ਨਾ ਸਾਂਭਾਂਗੇ ਤੇ ਹਾਲਾਤ ਆਉਣ ਵਾਲੇ ਦਿਨਾਂ 'ਚ ਹੋਰ ਵਿਗੜ ਜਾਣਗੇ। ਸੋ ਮੈਂ ਅਖੀਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ ਕਰਦਾ ਜਿਸ ਮਹਾਰਾਜ ਨੇ ਸਾਨੂੰ ਆਪ ਜੀ ਦੇ ਦਰਸ਼ਨ ਕਰਾਏ।